ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਸੁਖਮਨ ਆ। ਮੇਰੀ ਮੰਮੀ ਸਟਾਫ ਨਰਸ ਸੀ, ਸਰਕਾਰੀ ਨੌਕਰੀ ਕਰਦੀ ਸੀ। ਉਹ ਮੈਨੂੰ ਡਾਕਟਰ ਬਣਾਉਣਾ ਚਾਹੁੰਦੀ ਸੀ, ਪਰ ਮੈਂ ਕੈਨੇਡਾ ਜਾਣਾ ਚਾਹੁੰਦੀ ਸੀ। ਮੈਂ ਕਿਸੇ ਅਮੀਰ ਮੁੰਡੇ ਨਾਲ ਵਿਆਹ ਕਰਵਾ ਕੇ ਆਪਣੀ ਜ਼ਿੰਦਗੀ ਸੈੱਟ ਕਰਨਾ ਚਾਹੁੰਦੀ ਸੀ, ਕਿਉਂਕਿ ਮੇਰੇ ਪਾਪਾ ਇੱਕ ਐਕਸੀਡੈਂਟ ਵਿੱਚ ਮਰ ਗਏ ਸੀ ਤੇ ਮੇਰੀ ਮੰਮੀ ਨੇ ਹੀ ਮੇਰਾ ਪਾਲਣ ਪੋਸ਼ਣ ਕੀਤਾ ਸੀ। ਮੈਂ ਇਕੱਲੀ ਧੀ ਸੀ ਤੇ ਅਸੀਂ ਫੈਮਿਲੀ ਤੋਂ ਅਲੱਗ ਸੀ। ਸਾਡਾ ਗੁਜ਼ਾਰਾ ਵਧੀਆ ਹੁੰਦਾ ਸੀ। ਮੈਂ ਕਨਵੈਂਟ ਸਕੂਲ ਦੀ ਸਟੂਡੈਂਟ ਹੋਣ ਕਰਕੇ ਮੈਨੂੰ ਇੰਗਲਿਸ਼ ਵੀ ਬਹੁਤ ਆਉਂਦੀ ਸੀ। ਮੰਮੀ ਕਹਿੰਦੀ ਸੀ ਕਿ ਤੂੰ ਵਧੀਆ ਇੰਗਲਿਸ਼ ਬੋਲਦੀ ਆ, ਤੂੰ ਵੱਡੀ ਹੋ ਕੇ ਹਾਰਟ ਦੀ ਡਾਕਟਰ ਬਣ ਤੇ ਆਪਣਾ ਹੌਸਪੀਟਲ ਬਣਾ ਕੇ ਪੈਸਾ ਕਮਾ, ਕਿਸੇ ਦੇ ਹੱਥਾਂ ਵੱਲ ਦੇਖਣ ਦੀ ਲੋੜ ਨਹੀਂ। ਮੈਂ ਛੋਟੀ ਹੁੰਦੀ ਪੜ੍ਹਨ ਨੂੰ ਬਹੁਤ ਹੁਸ਼ਿਆਰ ਸੀ। ਮੈਨੂੰ ਵਧੀਆ ਨੰਬਰ ਆਉਂਦੇ ਸੀ। ਮੈਂ ਸੋਹਣੀ ਵੀ ਸੀ। ਮੰਮੀ ਦਾ ਸੁਪਨਾ ਮੈਨੂੰ ਪਸੰਦ ਨਹੀਂ ਸੀ, ਕਿਉਂਕਿ ਮੈਂ ਬਾਹਰਲੀ ਜ਼ਿੰਦਗੀ ਇੰਜੋਏ ਕਰਨਾ ਚਾਹੁੰਦੀ ਸੀ। ਮੇਰੀ ਇੱਕੋ ਜਿੱਦ ਸੀ ਕਿ ਮੈਂ ਕੈਨੇਡਾ ਚਲੀ ਜਾਵਾਂ। ਫਿਰ ਇੱਕ ਦਿਨ ਮੰਮੀ ਕਹਿਣ ਲੱਗੀ ਕਿ ਕਮਲੀਏ, ਜਦੋਂ ਤੇਰੇ ਕੋਲ ਇੰਨੇ ਸਾਰੇ ਪੈਸੇ ਹੋਣਗੇ ਤਾਂ ਤੂੰ ਕਿਸੇ ਵੀ ਦੇਸ਼ ਜਾ ਸਕਦੀ ਆਂ, ਘੁੰਮ ਫਿਰ ਕੇ ਆਪਣੇ ਹੌਸਪੀਟਲ ਦਾ ਵੀ ਕੰਮ ਕਰੀਂ। ਪ੍ਰਾਈਵੇਟ ਹੌਸਪੀਟਲ 'ਚ ਬਹੁਤ ਕਮਾਈ ਹੁੰਦੀ ਆ। ਮੈਂ ਤੇਰੀ ਪੂਰੀ ਮਦਦ ਕਰੂੰਗੀ, ਤੂੰ ਕਿਤੇ ਬਾਹਰ ਦੇ ਚੱਕਰ 'ਚੋਂ ਮੇਰੇ ਤੋਂ ਦੂਰ ਨਾ ਹੋਈਂ। ਇੱਦਾਂ ਤੂੰ ਬਾਹਰਲੀ ਕੰਟਰੀ ਵੀ ਘੁੰਮ ਸਕਦੀ ਐ ਤੇ ਮੇਰੇ ਕੋਲ ਵੀ ਰਹੇਂਗੀ। ਤੂੰ ਜਿੱਦਾਂ ਦੇ ਮੁੰਡੇ ਨਾਲ ਵਿਆਹ 'ਚ ਕਹੇਂਗੀ, ਉੱਦਾਂ ਦੇ ਨਾਲ ਹੀ ਮੈਂ ਕਰ ਦਊਂਗੀ। ਮੈਂ ਦਸਵੀਂ ਵਧੀਆ ਨੰਬਰਾਂ ਨਾਲ ਪਾਸ ਕੀਤੀ ਤੇ ਵਧੀਆ ਕਾਲਜ ਵਿੱਚ ਮੈਡੀਕਲ ਦੀ ਪੜ੍ਹਾਈ ਸ਼ੁਰੂ ਕੀਤੀ। ਹੌਲੀ ਹੌਲੀ ਮੇਰੀ ਬਾਰ੍ਹਵੀਂ ਵੀ ਹੋ ਗਈ ਤੇ ਮੰਮੀ ਨੇ ਨਰਸਿੰਗ ਕਰਨ ਲਈ ਚੰਡੀਗੜ੍ਹ ਭੇਜ ਦਿੱਤਾ। ਮੈਂ ਉੱਥੇ ਹੋਸਟਲ 'ਚ ਰਹਿਣ ਲੱਗ ਪਈ। ਮੇਰੇ ਨਾਲ ਹੋਰ ਵੀ ਕੁੜੀਆਂ ਸੀ। ਸਾਡਾ ਗਿਆਰਾਂ ਕੁੜੀਆਂ ਦਾ ਗਰੁੱਪ ਹੋਸਟਲ 'ਚ ਹੋਣ ਕਰਕੇ ਮੇਰਾ ਦਿਲ ਲੱਗ ਗਿਆ। ਮੈਂ ਕਦੀ-ਕਦੀ ਮੰਮੀ ਨੂੰ ਮਿਲਣ ਆਉਂਦੀ ਸੀ। ਮੰਮੀ ਘਰ ਵਿੱਚ ਇਕੱਲੀ ਰਹਿ ਗਈ ਸੀ, ਪਰ ਉਹ ਆਪਣੀ ਡਿਊਟੀ ਤੇ ਜਾਂਦੀ ਤੇ ਉਹਦਾ ਵੀ ਦਿਲ ਲੱਗਾ ਹੋਇਆ ਸੀ। ਉਹ ਮੈਨੂੰ ਕਹਿੰਦੀ ਸੀ ਕਿ ਤੂੰ ਆਪਣੀ ਪੜ੍ਹਾਈ ਵੱਲ ਪੂਰਾ ਧਿਆਨ ਦੇਣਾ, ਕਿਸੇ ਤਰ੍ਹਾਂ ਦੀ ਕੋਈ ਫਿਕਰ ਨਹੀਂ ਕਰਨੀ। ਮੈਂ ਤੈਨੂੰ ਕਿਸ ਚੀਜ਼ ਲਈ ਤਰਸਣ ਨਹੀਂ ਦੇਣਾ। ਤੂੰ ਮੈਨੂੰ ਬਸ ਇੱਕ ਫੋਨ ਕਰਨਾ ਤੇ ਮੈਂ ਤੇਰੇ ਅਕਾਊਂਟ 'ਚੋਂ ਪੈਸੇ ਭੇਜ ਦਊਂਗੀ। ਆਪਣਾ ਏਟੀਐਮ ਸਾਂਭ ਕੇ ਰੱਖੀਂ। ਮੇਰੀ ਜ਼ਿੰਦਗੀ ਬਹੁਤ ਵਧੀਆ ਸੀ। ਮੈਂ ਪੂਰੀ ਐਸ਼ ਕਰਦੀ ਤੇ ਬੇਫਿਕਰ ਹੋ ਕੇ ਕੋਰਸ ਵੱਲ ਧਿਆਨ ਦਿੰਦੀ ਸੀ। ਮੇਰਾ ਤਿੰਨ ਸਾਲ ਦਾ ਕੋਰਸ ਸੀ। ਮੈਂ ਬਹੁਤ ਵਧੀਆ ਟਰੀਟਮੈਂਟ ਸਿੱਖ ਲਿਆ ਤੇ ਹਜੇ ਇੱਕ ਸਾਲ ਦੀ ਟ੍ਰੇਨਿੰਗ ਰਹਿੰਦੀ ਸੀ। ਉਦੋਂ ਮੈਨੂੰ ਇੱਕ ਮੁੰਡਾ ਪਸੰਦ ਕਰਨ ਲੱਗ ਪਿਆ। ਉਹ ਵੀ ਕੋਰਸ ਕਰਦਾ ਸੀ, ਬਹੁਤ ਸੋਹਣਾ ਸੀ। ਮੈਨੂੰ ਪਤਾ ਸੀ ਕਿ ਜੇ ਮੈਂ ਇਹਨੂੰ ਰਿਸਪੌਂਸ ਦਿੰਦੀ ਤਾਂ ਵਿਆਹ ਵੀ ਹੋ ਸਕਦਾ ਤੇ ਉੱਪਰੋਂ ਅਸੀਂ ਦੋਵੇਂ ਡਾਕਟਰੀ ਲਾਈਨ 'ਚ ਹੋਵਾਂਗੇ ਤੇ ਮੰਮੀ ਦੇ ਕਹਿਣ ਅਨੁਸਾਰ ਹੌਸਪੀਟਲ ਵੀ ਵਧੀਆ ਚੱਲੂਗਾ ਤੇ ਮੇਰੇ ਬਾਹਰਲੀ ਕੰਟਰੀ ਵਿੱਚ ਘੁੰਮਣ ਫਿਰਨ ਦਾ ਸੁਪਨਾ ਵੀ ਪੂਰਾ ਹੋ ਜਾਊਗਾ ਤੇ ਇਹ ਮਗਰੋਂ ਹੌਸਪੀਟਲ ਚਲਾ ਲਊਗਾ। ਮੈਨੂੰ ਫਿਕਰ ਕਰਨ ਦੀ ਵੀ ਕੋਈ ਲੋੜ ਨਹੀਂ ਪੈਣੀ। ਬਾਕੀ ਮੰਮੀ ਨੇ ਸਭ ਕੁਝ ਸਾਂਭ ਹੀ ਲੈਣਾ।
ਉਹ ਮੁੰਡਾ ਤੇ ਮੈਂ ਕਈ ਵਾਰ ਆਪਰੇਸ਼ਨ ਥੀਏਟਰ ਵਿੱਚ ਡਾਕਟਰ ਨਾਲ ਕੰਮ ਕਰ ਚੁੱਕੇ ਸੀ। ਉਹ ਮੇਰੇ ਤੇ ਬੜੀ ਨਜ਼ਰ ਰੱਖਦਾ ਸੀ। ਕਿਤੇ ਵੀ ਇਕੱਠੇ ਹੁੰਦੇ ਉਹਦਾ ਧਿਆਨ ਮੇਰੇ 'ਚੋਂ ਹੀ ਹੁੰਦਾ ਸੀ। ਕਿਸੇ ਵੇਲੇ ਕੋਈ ਡਿਲੀਵਰੀ ਵੀ ਸਾਨੂੰ ਇਕੱਠਿਆਂ ਨੂੰ ਕਰਨੀ ਪੈਂਦੀ ਸੀ। ਸਾਡੀ ਲੇਡੀ ਡਾਕਟਰ ਬਹੁਤ ਗੁੱਸੇ ਵਾਲੀ ਸੀ। ਉਹ ਕਹਿੰਦੀ ਸੀ ਕਿ ਮੇਰੇ ਨਾਲ ਆਪਰੇਸ਼ਨ ਥੀਏਟਰ 'ਚੋਂ ਕਿਸੇ ਨੇ ਕੋਈ ਸੰਗ ਸ਼ਰਮ ਜਾਂ ਹਾਸਾ ਮਜ਼ਾਕ ਨਹੀਂ ਕਰਨਾ। ਕੋਈ ਡਿਲੀਵਰੀ ਕੇਸ ਵੇਲੇ ਤਾਂ ਉਹਨੂੰ ਮੈਂ ਆਪਣੇ ਸਾਹਮਣੇ ਦੇਖ ਕੇ ਮੈਨੂੰ ਬਹੁਤ ਸ਼ਰਮ ਆਉਂਦੀ ਸੀ, ਕਿਉਂਕਿ ਉਹ ਮੈਨੂੰ ਪਸੰਦ ਕਰਦਾ ਸੀ। ਉਹਦਾ ਨਾਮ ਹਰਪ੍ਰੀਤ ਸੀ। ਉਹਨੇ ਆਪਣੀ ਬਾਂਹ ਤੇ ਪ੍ਰੀਤ ਨਾਮ ਦਾ ਟੈਟੂ ਬਣਵਾਇਆ ਹੋਇਆ ਸੀ ਤੇ ਬਹੁਤ ਸੋਹਣਾ। ਮੈਂ ਆਪਣੇ ਨਾਲ ਦੀ ਕੁੜੀ ਨੂੰ ਦੱਸਿਆ ਕਿ ਪ੍ਰੀਤ ਮੇਰੇ ਤੇ ਟਰਾਈਆਂ ਮਾਰਦਾ। ਉਹ ਕਹਿੰਦੀ, ਕਿਹੜਾ ਮਾੜਾ ਮੁੰਡਾ ਉਹ, ਸਰਦੇ ਘਰੋਂ ਆ, ਉੱਪਰੋਂ ਡਾਕਟਰ, ਵਿਆਹ ਕਰਵਾ ਕੇ ਖੁੱਲ੍ਹੇ ਪੈਸੇ ਆਉਣਗੇ, ਡਾਕਟਰੀ 'ਚੋਂ ਤਾਂ ਬਹੁਤ ਪੈਸਾ, ਆਪਾਂ ਕਦੇ ਭੁੱਖੇ ਨਹੀਂ ਮਰ ਸਕਦੇ। ਮੈਂ ਹੱਸ ਕੇ ਕਿਹਾ ਕਿ ਪੈਸਾ ਲਾ ਕੇ ਪੈਸਾ ਮਿਲਣਾ, ਇਹ ਕੋਰਸ ਕੋਈ ਫ੍ਰੀ ਨਹੀਂ ਹੁੰਦੇ। ਵੈਸੇ ਪ੍ਰੀਤ ਮੈਨੂੰ ਵੀ ਪਸੰਦ ਆ, ਮੈਂ ਵੀ ਉਹਨੂੰ ਦਿਲੋਂ ਚਾਹੁਣ ਲੱਗ ਪਈ ਆ। ਮੇਰੀ ਸਹੇਲੀ ਕਹਿੰਦੀ, ਚੱਲ ਗੱਲ ਸ਼ੁਰੂ ਕਰ, ਇੱਦਾਂ ਦੇ ਮੁੰਡੇ ਕਿਸਮਤ ਨਾਲ ਮਿਲਦੇ ਆ, ਤੁਹਾਡੀ ਜੋੜੀ ਤਾਂ ਬਹੁਤ ਸੋਹਣੀ ਲੱਗਣੀ ਆ, ਕਿਤੇ ਸੋਨੇ ਵਰਗਾ ਗੁਆ ਨਾ ਲਈਂ। ਉਹਦੀ ਗੱਲ ਸੁਣ ਕੇ ਮੇਰਾ ਦਿਲ ਖੁਸ਼ ਹੋ ਗਿਆ। ਮੈਂ ਵੀ ਉਹਨੂੰ ਦੇਖ ਕੇ ਸਮਾਈਲ ਜਿਹੀ ਕਰਨ ਲੱਗ ਪਈ ਸੀ। ਉਹ ਮੈਨੂੰ ਵੇਖ ਕੇ ਹੈਰਾਨ ਹੋ ਗਿਆ ਕਿ ਅਚਾਨਕ ਮੈਂ ਉਹਨੂੰ ਸਮਾਈਲ ਕਿੱਦਾਂ ਕਰ ਦਿੱਤੀ। ਇੱਦਾਂ ਹੀ ਮੇਰੀ ਸਹੇਲੀ ਨੇ ਉਹਨੂੰ ਮੇਰਾ ਨੰਬਰ ਦੇ ਦਿੱਤਾ। ਅਸੀਂ ਫੋਨ ਤੇ ਇੱਕ ਦੂਜੇ ਨਾਲ ਗੱਲ ਗੱਲ ਕਰਨ ਲੱਗ ਪਏ। ਉਹ ਵੀ ਹੋਸਟਲ ਵਿੱਚ ਰਹਿੰਦਾ ਸੀ ਤੇ ਜਲਦੀ ਆਪਣੇ ਘਰੇ ਜਾਂਦਾ ਸੀ। ਉਹਦਾ ਘਰ ਚੰਡੀਗੜ੍ਹ ਤੋਂ ਥੋੜ੍ਹਾ ਦੂਰ ਹੀ ਸੀ, ਪਰ ਫਿਰ ਵੀ ਉਹ ਹੋਸਟਲ ਵਿੱਚ ਰਹਿੰਦਾ ਸੀ। ਉਹ ਕਹਿੰਦਾ ਸੀ ਕਿ ਮੈਨੂੰ ਆਉਣਾ ਜਾਣਾ ਬਹੁਤ ਔਖਾ ਲੱਗਦਾ, ਇਸ ਲਈ ਮੈਂ ਇੱਥੋਂ ਹੀ ਤਿਆਰ ਹੋ ਕੇ ਹੋਸਪਿਟਲ ਪਹੁੰਚ ਜਾਂਦਾ ਤੇ ਕਦੀ-ਕਦੀ ਸਾਡੀ ਦੋਵਾਂ ਦੀ ਡਿਊਟੀ ਰਾਤ ਦੀ ਵੀ ਹੁੰਦੀ ਸੀ ਤੇ ਕਦੀ ਅਸੀਂ ਇਕੱਲੇ ਵੀ ਡਿਊਟੀ ਕਰਦੇ ਹੁੰਦੇ ਸੀ। ਉਹ ਮੈਨੂੰ ਬਹੁਤ ਪਿਆਰ ਕਰਦਾ ਸੀ, ਮੈਂ ਵੀ ਉਹਨੂੰ ਬਹੁਤ ਪਿਆਰ ਕਰਦੀ ਸੀ। ਅਸੀਂ ਇਕੱਠੇ ਇੱਕ ਦੂਸਰੇ ਨੂੰ ਹੋਸਪਿਟਲ ਵਿੱਚ ਮਿਲ ਲੈਂਦੇ ਸੀ। ਇੱਕ ਦਿਨ ਉਹ ਮੈਨੂੰ ਕਹਿੰਦਾ ਕਿ ਤੂੰ ਮੇਰੇ ਨਾਲ ਫਿਜ਼ੀਕਲ ਹੋ ਜਾ। ਮੈਂ ਉਹਨੂੰ ਕਿਹਾ ਕਿ ਨਹੀਂ, ਮੈਂ ਨਹੀਂ ਤੇਰੇ ਨਾਲ ਫਿਜ਼ੀਕਲ ਹੋਣਾ। ਕਹਿਣ ਲੱਗਾ, ਆਪਾਂ ਦੋਵੇਂ ਡਾਕਟਰੀ ਲਾਈਨ ਵਿੱਚ ਹਾਂ, ਆਪਾਂ ਨੂੰ ਸਭ ਕੁਝ ਪਤਾ ਤੇ ਕਿਸੇ ਤਰ੍ਹਾਂ ਦੀ ਡਰਨ ਦੀ ਲੋੜ ਨਹੀਂ ਹੈਗੀ। ਅਸੀਂ ਇੱਕ ਦੂਜੇ ਨੂੰ ਹੱਦੋਂ ਵੱਧ ਚਾਹੁੰਦੇ ਸੀ ਤੇ ਫਿਰ ਅਸੀਂ ਇੱਕ ਰੂਮ ਵਿੱਚ ਇੱਕ ਦੂਜੇ ਨਾਲ ਫਿਜ਼ੀਕਲ ਹੋਏ। ਉਹ ਮੇਰੇ ਨਾਲ ਫਿਜ਼ੀਕਲ ਹੋ ਕੇ ਬਹੁਤ ਖੁਸ਼ ਹੋਇਆ ਸੀ। ਕਹਿਣ ਲੱਗਾ ਕਿ ਤੂੰ ਕਿੰਨੀ ਹੌਟ ਆ। ਮੈਂ ਉਹਨੂੰ ਕਿਹਾ ਕਿ ਮੈਨੂੰ ਜ਼ਿਆਦਾ ਗੱਲਾਂ ਵਿੱਚ ਨਾ ਲੈ ਕੇ ਆ, ਮੈਂ ਕਿਸੇ ਦੀਆਂ ਗੱਲਾਂ ਵਿੱਚ ਤਾਂ ਘੱਟ ਹੀ ਆਉਂਦੀ ਹਾਂ। ਉਹ ਕਹਿੰਦਾ ਕਿ ਕਿਸੇ ਦਾ ਕੀ ਮਤਲਬ, ਮੈਂ ਤਾਂ ਤੇਰਾ ਆਪਣਾ ਨਹੀਂ ਹੈਗਾ। ਮੈਂ ਉਹਦੀ ਗੱਲ ਸੁਣ ਕੇ ਹੱਸ ਪਈ। ਫਿਰ ਉਹਨੇ ਮੈਨੂੰ ਘੁੱਟ ਕੇ ਜੱਫੀ ਪਾਈ ਤੇ ਅਸੀਂ ਇੱਕ ਵਾਰ ਫਿਰ ਇੱਕ ਦੂਜੇ ਨਾਲ ਫਿਜ਼ੀਕਲ ਹੋਏ। ਅਸੀਂ ਅਕਸਰ ਹੀ ਹੋਸਪਿਟਲ ਵਿੱਚ ਰੋਮਾਂਸ ਕਰਦੇ ਰਹਿੰਦੇ ਸੀ।
ਇੱਕ ਦਿਨ ਮੇਰੇ ਅਕਾਊਂਟ ਵਿੱਚੋਂ ਪੈਸੇ ਖਤਮ ਹੋ ਗਏ ਸੀ, ਕਿਉਂਕਿ ਮੈਂ ਖੁੱਲ੍ਹੇ ਪੈਸੇ ਖਰਚ ਕਰਦੀ ਸੀ। ਮਨ ਚਾਹਿਆ ਖਾਂਦੀ ਸੀ ਤੇ ਜੱਗ ਭਾਉਂਦਾ ਪਾਉਂਦੀ ਸੀ। ਕਿਸੇ ਤਰ੍ਹਾਂ ਦੀ ਮੈਨੂੰ ਕਮੀ ਨਹੀਂ ਸੀ। ਮੈਂ ਮੰਮੀ ਨੂੰ ਬਹੁਤ ਫੋਨ ਕੀਤਾ, ਪਰ ਮੰਮੀ ਦਾ ਫੋਨ ਤਾਂ ਵੇਟਿੰਗ ਵਿੱਚ ਹੀ ਆਈ ਜਾਂਦਾ ਸੀ ਕਿ ਮੰਮੀ ਨੂੰ ਇੰਨਾ ਵੀ ਨਹੀਂ ਪਤਾ ਲੱਗਦਾ ਸੀ ਕਿ ਮੈਂ ਉਹਨੂੰ ਫੋਨ ਕਰਦੀ ਹਾਂ ਤੇ ਉਹ ਮੇਰਾ ਫੋਨ ਨਹੀਂ ਸੀ ਦੇਖਦੀ। ਕਿੰਨਾ ਟਾਈਮ ਮੈਂ ਫੋਨ ਲਾ ਕੇ ਦੇਖਿਆ, ਪਰ ਉਹਨੇ ਮੇਰਾ ਫੋਨ ਹੀ ਨਹੀਂ ਚੱਕਿਆ। ਮੈਂ ਦੋ ਘੰਟੇ ਬਾਅਦ ਮੈਂ ਫਿਰ ਟਰਾਈ ਕੀਤਾ, ਮੰਮੀ ਫਿਰ ਕਿਸੇ ਨਾਲ ਗੱਲ ਕਰਨ ਵਿੱਚ ਬਿਜੀ ਸੀ। ਉਹਦੀ ਇਹ ਹਰਕਤ ਮੈਨੂੰ ਚੰਗੀ ਨਹੀਂ ਲੱਗਦੀ ਸੀ। ਮੇਰੇ ਕੋਲ ਕਿਸੇ ਹੋਰ ਦਾ ਨੰਬਰ ਨਹੀਂ ਸੀ, ਕਿਉਂਕਿ ਮੰਮੀ ਡਿਊਟੀ ਤੇ ਸੀ, ਇਸ ਕਰਕੇ ਮੈਂ ਕਿਸੇ ਹੋਰ ਨੂੰ ਫੋਨ ਨਹੀਂ ਸੀ ਕਰ ਸਕੀ। ਜੇ ਘਰ ਹੁੰਦੀ ਤਾਂ ਮੈਂ ਕਿਸੇ ਚਾਚੀ ਤਾਈ ਨੂੰ ਫੋਨ ਕਰ ਲੈਂਦੀ, ਪਰ ਮੰਮੀ ਤਾਂ ਪਤਾ ਨਹੀਂ ਕਿਹਦੇ ਨਾਲ ਇੰਨਾ ਬਿਜੀ ਸੀ। ਪਹਿਲੀ ਵਾਰ ਮੰਮੀ ਦਾ ਇੰਨਾ ਫੋਨ ਵੇਟਿੰਗ ਵਿੱਚ ਆਇਆ ਸੀ, ਨਹੀਂ ਤਾਂ ਮੇਰੀ ਇੱਕ ਬੈਲ ਤੇ ਹੀ ਉਹ ਫੋਨ ਚੁੱਕ ਲੈਂਦੀ ਸੀ। ਜਦੋਂ ਮੈਂ ਮੰਮੀ ਦੇ ਕੋਲ ਰਹਿੰਦੀ ਸੀ ਤਾਂ ਮੰਮੀ ਨੂੰ ਕਿਸੇ ਦਾ ਫੋਨ ਨਹੀਂ ਸੀ ਆਉਂਦਾ ਹੁੰਦਾ। ਹੁਣ ਪਤਾ ਨਹੀਂ ਮੰਮੀ ਨੂੰ ਕਿਹਦਾ ਫੋਨ ਆਉਣ ਲੱਗ ਪਿਆ ਸੀ। ਮੈਂ ਤੇ ਹੈਰਾਨ ਸੀ ਕਿ ਇੰਨਾ ਟਾਈਮ ਮੰਮੀ ਕਿਹਦੇ ਨਾਲ ਗੱਲ ਕਰਦੀ ਆ। ਮੈਂ ਤਾਂ ਅੱਕ ਗਈ ਸੀ, ਮੈਨੂੰ ਬਹੁਤ ਗੁੱਸਾ ਆਉਂਦਾ ਸੀ। ਇੱਕ ਤਾਂ ਮੇਰੇ ਕੋਲ ਕੋਈ ਪੈਸਾ ਨਹੀਂ ਸੀ, ਉੱਪਰੋਂ ਮੰਮੀ ਦਾ ਫੋਨ ਬਿਜੀ ਸੀ। ਮੈਂ ਉਦਾਸ ਹੋ ਕੇ ਇੱਕ ਪਾਸੇ ਬੈਠ ਗਈ। ਮੈਨੂੰ ਉਦਾਸ ਦੇਖ ਕੇ ਪ੍ਰੀਤ ਮੇਰੇ ਕੋਲ ਆਇਆ ਤੇ ਉਦਾਸ ਹੋਣ ਦੀ ਵਜ੍ਹਾ ਪੁੱਛਣ ਲੱਗਾ। ਮੈਂ ਉਹਨੂੰ ਸਾਰੀ ਗੱਲ ਦੱਸੀ ਤਾਂ ਉਹ ਕਹਿਣ ਲੱਗਾ ਕਿ ਤੂੰ ਟੈਨਸ਼ਨ ਨਾ ਲੈ, ਮੈਨੂੰ ਦੱਸ ਤੈਨੂੰ ਕਿੰਨੇ ਪੈਸੇ ਚਾਹੀਦੇ ਆ। ਹਜੇ ਅਸੀਂ ਗੱਲਾਂ ਕਰਦੇ ਸੀ ਤੇ ਮੰਮੀ ਦਾ ਫੋਨ ਆ ਗਿਆ। ਮੈਂ ਮੰਮੀ ਨੂੰ ਗੁੱਸੇ ਨਾਲ ਬੁਲਾਇਆ। ਉਹ ਮੈਨੂੰ ਕਹਿੰਦੀ ਕਿ ਮੈਨੂੰ ਕੋਈ ਜ਼ਰੂਰੀ ਫੋਨ ਆਇਆ ਹੋਇਆ ਸੀ, ਇਸ ਲਈ ਮੈਂ ਫੋਨ ਨਹੀਂ ਚੱਕ ਸਕੀ। ਮੈਂ ਮੰਮੀ ਨੂੰ ਕਿਹਾ ਕਿ ਮੈਨੂੰ ਪੈਸੇ ਚਾਹੀਦੇ ਆ। ਉਹ ਕਹਿੰਦੀ ਕਿ ਹਜੇ ਤਨਖਾਹ ਨਹੀਂ ਆਈ, ਇਸ ਲਈ ਇੱਕ ਦੋ ਦਿਨ ਹੋਰ ਕੱਢ ਲੈ। ਮੈਂ ਕਿਹਾ ਕਿ ਮੇਰੇ ਕੋਲ ਇੰਨੇ ਪੈਸੇ ਹੈ ਨਹੀਂ ਕਿ ਮੈਂ ਕੁਝ ਦਿਨ ਕੱਢ ਲਵਾਂ। ਉਹ ਕਹਿੰਦੀ ਕਿ ਮੈਂ ਕਿਸੇ ਹੋਰ ਕੋਲੋਂ ਤੇਰੇ ਅਕਾਊਂਟ ਵਿੱਚ ਪਵਾ ਦੇਵਾਂਗੀ। ਮੈਂ ਕਿਹਾ ਅੱਜ ਹੀ ਮੈਨੂੰ ਪੈਸੇ ਭੇਜ ਦੇ, ਮੈਂ ਹੋਰ ਵੇਟ ਨਹੀਂ ਕਰ ਸਕਦੀ। ਇੰਨਾ ਕਹਿ ਕੇ ਮੈਂ ਫੋਨ ਕੱਟ ਦਿੱਤਾ। ਕੁਝ ਦੇਰ ਹੋਈ ਤੇ ਮੰਮੀ ਨੇ ਕਿਸੇ ਕੋਲੋਂ ਮੇਰੇ ਅਕਾਊਂਟ 'ਚ ਪੈਸੇ ਭੇਜ ਦਿੱਤੇ। ਮੈਂ ਏ ਟੀ ਐਮ 'ਚੋਂ ਜਾ ਕੇ ਪੈਸੇ ਲੈ ਕੇ ਆਈ। ਮੈਂ ਪੈਸੇ ਹੱਥ ਵਿੱਚ ਲੈ ਕੇ ਰਿਲੈਕਸ ਫੀਲ ਕੀਤਾ। ਮੈਂ ਬਹੁਤ ਖੁਸ਼ ਸੀ। ਇੱਕ ਤਾਂ ਮੇਰੇ ਕੋਲ ਪੈਸੇ ਸੀ ਤੇ ਦੂਜਾ ਪ੍ਰੀਤ ਮੇਰੇ ਕੋਲ ਸੀ। ਉਹਦੇ ਪਿਆਰ 'ਚ ਤਾਂ ਮੈਂ ਅੰਨ੍ਹੀ ਸੀ। ਰੋਜ਼ ਉਹਨੂੰ ਮਿਲਣਾ, ਉਹਦੇ ਨਾਲ ਹਮੇਸ਼ਾ ਖੁਸ਼ ਰਹਿਣਾ, ਮੇਰੀ ਹੁਣ ਇਹੀ ਜ਼ਿੰਦਗੀ ਸੀ। ਉਹਦੇ ਬਿਨਾਂ ਮੈਨੂੰ ਕੁਝ ਨਹੀਂ ਸੀ ਦਿਸਿਆ। ਮੈਨੂੰ ਘਰ ਗਈ ਨੂੰ ਹੁਣ ਤਾਂ ਛੇ ਮਹੀਨੇ ਹੋ ਗਏ ਸੀ। ਮੰਮੀ ਨੇ ਬਹੁਤ ਕਹਿ ਦਿੱਤਾ ਸੀ ਕਿ ਇੱਕ ਵਾਰ ਸੁਖਮਨ ਆ ਕੇ ਮਿਲ ਜਾ, ਮੇਰਾ ਦਿਲ ਉਦਾਸ ਹੋ ਗਿਆ, ਤੂੰ ਜਲਦੀ ਮਿਲ ਜਾਇਆ ਕਰ, ਤੇਰੇ ਬਿਨਾਂ ਮੈਨੂੰ ਘਰ ਬੜਾ ਸੁੰਨਾ ਸੁੰਨਾ ਲੱਗਦਾ। ਮੈਂ ਕਿਹਾ ਠੀਕ ਆ, ਮੈਂ ਕੁਝ ਦਿਨ ਰੁਕ ਕੇ ਆਉਂਗੀ। ਉੱਧਰ ਪ੍ਰੀਤ ਵੀ ਮੈਨੂੰ ਆਉਣ ਨਹੀਂ ਦਿੰਦਾ ਤੇ ਇੱਧਰ ਮੰਮੀ ਮੈਨੂੰ ਵਾਰ-ਵਾਰ ਘਰ ਆਉਣ ਲਈ ਕਹਿੰਦੀ ਸੀ। ਪ੍ਰੀਤ ਵੀ ਮੈਨੂੰ ਇੱਕੋ ਗੱਲ ਕਹਿੰਦਾ ਕਿ ਤੇਰੇ ਬਿਨਾਂ ਮੇਰੇ ਤੋਂ ਰਹਿ ਨਹੀਂ ਹੁੰਦਾ, ਆਪਣੀ ਡਾਕਟਰੀ ਕਲੀਅਰ ਹੋਣ ਤੋਂ ਬਾਅਦ ਆਪਾਂ ਵਿਆਹ ਕਰਵਾ ਲੈਣਾ। ਮੈਂ ਉਹਨੂੰ ਕਹਿੰਦੀ ਸੀ ਕਿ ਮੰਮੀ ਮੈਨੂੰ ਕਹਿੰਦੀ ਆ ਕਿ ਤੂੰ ਆਪਣਾ ਹੌਸਪੀਟਲ ਬਣਾ ਕੇ ਆਪਣੀ ਜ਼ਿੰਦਗੀ ਵਿੱਚ ਵਧੀਆ ਪੈਸਾ ਕਮਾ ਸਕਦੀ ਹੈ।
ਮੇਰੀ ਇਸ ਗੱਲ ਤੇ ਪ੍ਰੀਤ ਬੜਾ ਖੁਸ਼ ਹੋਇਆ ਸੀ। ਅਗਲੇ ਦਿਨ ਮੈਂ ਪ੍ਰੀਤ ਨੂੰ ਕਿਹਾ ਕਿ ਮੈਨੂੰ ਤੂੰ ਬੱਸ ਸਟੈਂਡ ਤੇ ਛੱਡ ਕੇ ਆ, ਕਿਉਂਕਿ ਮੈਂ ਘਰੇ ਜਾਣਾ ਚਾਹੁੰਦੀ ਹਾਂ। ਮੈਂ ਵੀ ਮੰਮੀ ਨੂੰ ਮਿਲਣ ਲਈ ਉਦਾਸ ਹੋਈ ਸੀ ਤੇ ਮੰਮੀ ਵੀ ਮੈਨੂੰ ਮਿਲਣ ਨੂੰ ਤਰਸੀ ਹੋਈ ਸੀ, ਕਿਉਂਕਿ ਅਸੀਂ ਮਾਵਾਂ ਧੀਆਂ ਕਈ ਕਦੀ ਇੱਕ ਦੂਜੇ ਤੋਂ ਇੰਨਾ ਦੂਰ ਨਹੀਂ ਸੀ ਹੋਈਆਂ। ਅਗਲੇ ਦਿਨ ਮੈਂ ਤਿਆਰ ਹੋਈ ਤਾਂ ਪ੍ਰੀਤ ਨੇ ਮੈਨੂੰ ਬੱਸ ਸਟਾਪ ਤੇ ਛੱਡਿਆ ਤੇ ਮੈਂ ਬੱਸ ਚੜ੍ਹ ਕੇ ਪਿੰਡ ਚਲੀ ਗਈ। ਸ਼ਾਮ ਨੂੰ ਜਦੋਂ ਮੈਂ ਘਰ ਪਹੁੰਚੀ ਤਾਂ ਮੰਮੀ ਡਿਊਟੀ ਤੇ ਗਈ ਹੋਈ ਸੀ। ਮੈਂ ਉਹਨੂੰ ਫੋਨ ਕੀਤਾ ਤਾਂ ਉਹ ਕਹਿਣ ਲੱਗੀ, ਮੈਂ ਅੱਧੇ ਘੰਟੇ ਵਿੱਚ ਤੇਰੇ ਕੋਲ ਆ ਜਾਊਂਗੀ। ਮੈਂ ਅੱਧਾ ਕੁ ਘੰਟਾ ਆਪਣੀ ਚਾਚੀ ਦੇ ਘਰ ਬੈਠੀ ਰਹੀ। ਕਾਫੀ ਟਾਈਮ ਉਹਨਾਂ ਨਾਲ ਗੱਲਾਂ ਬਾਤਾਂ ਕਰਦੀ ਰਹੀ। ਚਾਚੀ ਮੈਨੂੰ ਕਹਿਣ ਲੱਗੀ ਕਿ ਤੇਰੀ ਮੰਮੀ ਤਾਂ ਅੱਜ ਕੱਲ੍ਹ ਜ਼ਿਆਦਾ ਹੀ ਬਿਜ਼ੀ ਰਹਿਣ ਲੱਗ ਪਈ, ਉਹਦੇ ਕੋਲ ਤਾਂ ਸਾਡੇ ਲਈ ਵੀ ਲਈ ਵੀ ਟਾਈਮ ਨਹੀਂ ਹੈਗਾ, ਪਤਾ ਨਹੀਂ ਕਦੋਂ ਡਿਊਟੀ ਤੋਂ ਆਉਂਦੀ ਆ ਤੇ ਕਦੋਂ ਚਲੀ ਜਾਂਦੀ ਆ। ਮੈਂ ਕਿਹਾ, ਚਾਚੀ, ਸਰਕਾਰੀ ਡਿਊਟੀਆਂ ਇੱਦਾਂ ਦੀਆਂ ਹੀ ਹੁੰਦੀਆਂ, ਟਾਈਮ ਸਿਰ ਆਉਣਾ ਜਾਣਾ ਪੈਂਦਾ, ਸ਼ਾਇਦ ਮੰਮੀ ਕੋਲ ਵੀ ਘੱਟ ਟਾਈਮ ਹੋਊਗਾ। ਉਹ ਮੈਨੂੰ ਕਹਿੰਦੀ ਕਿ ਨਹੀਂ, ਤੇਰੀ ਮੰਮੀ ਤਾਂ ਹੁਣ ਘਰੇ ਵੀ ਬਹੁਤ ਘੱਟ ਹੀ ਦਿਸਦੀ ਆ, ਅੱਗੇ ਤਾਂ ਤੂੰ ਘਰ ਹੁੰਦੀ ਸੀ ਤਾਂ ਤੇਰੇ ਕਰਕੇ ਆ ਜਾਂਦੀ ਸੀ, ਹੁਣ ਤਾਂ ਕਦੀ-ਕਦੀ ਘਰੇ ਆਉਂਦੀ ਆ। ਮੈਂ ਕਿਹਾ, ਮੰਮੀ ਇਕੱਲੀ ਰਹਿ ਕੇ ਕੀ ਕਰੂਗੀ, ਉਹਦਾ ਕਿਹੜਾ ਦਿਲ ਲੱਗਣਾ, ਮੇਰੇ ਕੋਲ ਹੋਣ ਕਰਕੇ ਉਹਦਾ ਦਿਲ ਲੱਗ ਜਾਂਦਾ ਸੀ। ਇਸ ਕਰਕੇ ਮੰਮੀ ਜ਼ਿਆਦਾਤਰ ਹੌਸਪੀਟਲ ਵਿੱਚ ਹੀ ਹੁਣ ਟਾਈਮ ਸਪੈਂਡ ਕਰ ਲੈਂਦੀ ਸੀ। ਕੁਝ ਟਾਈਮ ਹੋਇਆ ਤਾਂ ਮੰਮੀ ਨੇ ਮੈਨੂੰ ਫੋਨ ਕੀਤਾ ਤੇ ਉਹ ਸਕੂਟਰੀ ਤੇ ਘਰੇ ਆ ਗਈ ਸੀ। ਮੈਂ ਵੀ ਮੰਮੀ ਨੂੰ ਮਿਲ ਕੇ ਬੜੀ ਖੁਸ਼ ਹੋਈ ਸੀ। ਮੰਮੀ ਦੀ ਖੁਸ਼ੀ ਤਾਂ ਸੰਭਾਲੀ ਹੀ ਨਹੀਂ ਜਾਂਦੀ ਸੀ। ਮੈਨੂੰ ਘੁੱਟ ਕੇ ਜੱਫੀ ਪਾਈ ਤੇ ਕਹਿਣ ਲੱਗੀ, ਅੱਜ ਮੇਰੇ ਘਰ ਦੀ ਰੌਣਕ ਆ ਗਈ ਆ। ਮੈਂ ਤੇ ਮੰਮੀ ਘਰ ਦੀ ਫਿਰ ਸਫਾਈ ਕਰਨ ਬਾਰੇ ਸੋਚਦੀਆਂ ਸੀ। ਮੈਂ ਕਿਹਾ ਕਿ ਮੰਮੀ, ਤੂੰ ਤਾਂ ਕਿੰਨਾ ਖਿਲਾਰਾ ਪਾਇਆ। ਉਹ ਕਹਿਣ ਲੱਗੀ ਕਿ ਮੈਂ ਇਕੱਲੀ ਕੀ ਕਰਾਂ, ਨਾ ਤਾਂ ਮੈਂ ਘਰੇ ਰਹਿੰਦੀ ਹਾਂ ਤੇ ਨਾ ਹੀ ਮੇਰੇ ਕੋਲ ਇੰਨਾ ਟਾਈਮ ਹੁੰਦਾ ਕਿ ਮੈਂ ਸਫਾਈ ਕਰ ਸਕਾਂ। ਮੈਂ ਮੰਮੀ ਨੂੰ ਕਿਹਾ ਕਿ ਤੂੰ ਕੋਈ ਕੰਮ ਵਾਲੀ ਲੱਭ ਤੇ ਮੈਂ ਪੈਸੇ ਦੇ ਦੇਵਾਂਗੀ, ਸਫਾਈ ਕਰਵਾ, ਘਰ ਦਾ ਕੀ ਹਾਲ ਬਣਾਇਆ ਹੋਇਆ। ਸਾਡਾ ਘਰ ਇੰਨਾ ਘਰ ਸੋਹਣਾ ਸੀ, ਸਿਰਫ ਸਫਾਈ ਦਾ ਕਰਕੇ ਹੀ ਉਹਦਾ ਇਹੋ ਜਿਹਾ ਹਾਲ ਹੋਇਆ ਹੋਇਆ ਸੀ। ਥੋੜ੍ਹਾ ਟਾਈਮ ਬੈਠ ਕੇ ਅਸੀਂ ਚਾਹ ਪਾਣੀ ਪੀਤਾ ਤੇ ਰੋਟੀ ਖਾਣ ਤੋਂ ਬਾਅਦ ਮੰਮੀ ਕਹਿਣ ਲੱਗੀ ਕਿ ਮੈਂ ਨਹਾ ਕੇ ਆਉਂਦੀ ਹਾਂ। ਮੈਂ ਕਿਹਾ ਠੀਕ ਆ। ਮੈਂ ਆਪਣੇ ਕਮਰੇ ਵਿੱਚ ਆਰਾਮ ਨਾਲ ਪਈ ਸੀ। ਮੰਮੀ ਦਾ ਫੋਨ ਵੀ ਮੇਰੇ ਕੋਲ ਹੀ ਸੀ ਤੇ ਮੈਂ ਕੁਝ ਦੇਰ ਪ੍ਰੀਤ ਨਾਲ ਗੱਲ ਕਰਨ ਬਾਰੇ ਸੋਚਿਆ, ਪਰ ਇੰਨੇ ਚਿਰ ਵਿੱਚ ਹੀ ਮੰਮੀ ਦੇ ਫੋਨ ਤੇ ਕਿਸੇ ਅਨਨੋਨ ਨੰਬਰ ਤੋਂ ਫੋਨ ਆਉਣ ਲੱਗ ਪਿਆ ਸੀ। ਇੱਕ ਵਾਰ ਤਾਂ ਮੈਂ ਫੋਨ ਨਹੀਂ ਚੁੱਕਿਆ, ਮੈਂ ਸੋਚਿਆ ਕਿ ਸ਼ਾਇਦ ਕੋਈ ਪੇਸ਼ੈਂਟ ਹੋਊਗਾ। ਫਿਰ ਮੈਂ ਦੂਜੀ ਵਾਰ ਫੋਨ ਚੁੱਕਿਆ ਤਾਂ ਅੱਗੋਂ ਕੋਈ ਬੰਦਾ ਬੋਲਿਆ ਸੀ। ਮੈਂ ਹੈਲੋ ਕਿਹਾ ਤੇ ਪੁੱਛਿਆ, ਤੁਸੀਂ ਕੌਣ? ਤੇ ਕਹਿਣ ਲੱਗਾ, ਮੈਂ ਤੇਰਾ ਪਾਪਾ ਬੋਲਦਾ, ਸੁਖਮਨ ਤੂੰ ਕਦੋਂ ਚੰਡੀ ਤੋਂ ਆਈ? ਮੈਂ ਕਿਹਾ ਕਿ ਤੁਹਾਨੂੰ ਭੁਲੇਖਾ ਪੈ ਰਿਹਾ ਅੰਕਲ ਜੀ। ਉਹ ਕਹਿਣ ਲੱਗਾ ਕਿ ਨਹੀਂ, ਮੈਨੂੰ ਭੁਲੇਖਾ ਨਹੀਂ ਪੈ ਰਿਹਾ, ਮੈਂ ਸਹੀ ਕਹਿ ਰਿਹਾ, ਤੂੰ ਸੁਖਮਨ ਹੀ ਬੋਲ ਰਹੀ ਹੈ ਨਾ? ਮੈਂ ਕਿਹਾ ਹਾਂਜੀ। ਮੈਂ ਉਹਦੀ ਗੱਲ ਸੁਣ ਕੇ ਹੈਰਾਨ ਸੀ। ਮੈਂ ਕਿਹਾ ਕਿ ਤੁਸੀਂ ਮੈਨੂੰ ਪਾਪਾ ਦਾ ਦਰਜਾ ਨਹੀਂ ਦੇ ਸਕਦੇ। ਉਹ ਕਹਿਣ ਲੱਗਾ ਕਿ ਕਿਉਂ ਨਹੀਂ ਦੇ ਸਕਦਾ, ਤੂੰ ਸਾਰੀਆਂ ਗੱਲਾਂ ਛੱਡ, ਤੇਰੀ ਡਾਕਟਰੀ ਕਿੱਦਾਂ ਚੱਲਦੀ ਆ? ਮੈਂ ਬਿਲਕੁਲ ਚੁੱਪ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਇਹ ਬੰਦਾ ਕੌਣ ਆ ਜੋ ਮੇਰੇ ਨਾਲ ਇੱਦਾਂ ਦੀ ਗੱਲ ਕਰਦਾ। ਮੈਂ ਕਿਹਾ, ਠੀਕ ਆ, ਬਾਅਦ ਵਿੱਚ ਫੋਨ ਕਰਿਓ, ਮੰਮੀ ਨਹਾਉਣ ਲਈ ਗਈ ਹੋਈ ਆ। ਕਹਿਣ ਲੱਗਾ ਕਿ ਹਾਂ ਹਾਂ, ਮੈਨੂੰ ਪਤਾ ਕਿ ਉਹ ਘਰ ਆ ਗਈ ਆ, ਤੇਰੇ ਕਰਕੇ ਹੀ ਘਰ ਆਈ ਆ, ਨਹੀਂ ਤਾਂ ਉਹਨੇ ਅੱਜ ਵੀ ਮੇਰੇ ਕੋਲ ਹੀ ਰਹਿਣਾ ਸੀ। ਹੁਣ ਜਿੰਨਾ ਟਾਈਮ ਤੂੰ ਘਰ ਰਹੇਂਗੀ, ਉਹ ਵੀ ਤੇਰੇ ਕੋਲ ਹੀ ਰਹੂਗੀ। ਮੈਂ ਉਹਦੀ ਇੰਨੀ ਗੱਲ ਸੁਣ ਕੇ ਫੋਨ ਕੱਟ ਦਿੱਤਾ। ਮੈਨੂੰ ਸਮਝ ਆ ਗਈ ਸੀ ਕਿ ਮੰਮੀ ਦਾ ਕਿਸੇ ਨਾਲ ਅਫੇਅਰ ਚੱਲਦਾ ਸੀ, ਕਿ ਮੰਮੀ ਨੂੰ ਤਾਂ ਇੰਨੀ ਸ਼ਰਮ ਨਹੀਂ ਸੀ ਕਿ ਮੈਂ ਹੁਣ ਕਿੰਨੀ ਜਵਾਨ ਹੋ ਗਈ ਸੀ। ਮੈਨੂੰ ਇਸ ਗੱਲ ਦਾ ਪਤਾ ਲੱਗੂਗਾ ਤਾਂ ਕਿੰਨੀ ਸ਼ਰਮ ਵਾਲੀ ਗੱਲ ਹੋਊਗੀ। ਪਰ ਮੰਮੀ ਨੂੰ ਤਾਂ ਇੰਝ ਲੱਗਦਾ ਸੀ ਕਿ ਜਿਵੇਂ ਮੈਨੂੰ ਕੁਝ ਹੀ ਪਤਾ ਨਹੀਂ, ਪਰ ਮੈਨੂੰ ਸਭ ਕੁਝ ਪਤਾ ਲੱਗ ਗਿਆ ਸੀ ਕਿ ਪਾਪਾ ਦੀ ਮੌਤ ਨੂੰ ਤਾਂ ਕਾਫੀ ਟਾਈਮ ਹੋ ਗਿਆ। ਪਤਾ ਨਹੀਂ ਮੰਮੀ ਕਦੋਂ ਤੋਂ ਇਸ ਬੰਦੇ ਦੇ ਨਾਲ ਸੈੱਟ ਸੀ। ਜਦੋਂ ਮੰਮੀ ਨਹਾ ਕੇ ਆਈ ਤਾਂ ਮੈਂ ਉਹਨੂੰ ਦੱਸਿਆ ਕਿ ਮੰਮੀ, ਕਿਸੇ ਬੰਦੇ ਦਾ ਫੋਨ ਆਇਆ ਸੀ ਤਾਂ ਉਹ ਮੇਰੇ ਨਾਲ ਇਸ ਤਰ੍ਹਾਂ ਗੱਲ ਕਰਦਾ ਸੀ। ਮੰਮੀ ਕਹਿਣ ਲੱਗੀ ਕਿ ਹਾਂ, ਉਹ ਬਹੁਤ ਚੰਗਾ, ਉਹਦਾ ਆਪਣਾ ਕੰਮ ਕਾਰ ਆ। ਮੈਂ ਕਿਹਾ, ਮੰਮੀ, ਕੀ ਵਿਆਹਿਆ ਹੋਇਆ ਨਹੀਂ ਉਹ ਤੇ ਉਹਦੇ ਬੱਚੇ ਨਹੀਂ ਹੈਗੇ? ਮੰਮੀ ਕਹਿਣ ਲੱਗੀ ਕਿ ਉਹਦੀ ਤਾਂ ਸਾਰੀ ਫੈਮਿਲੀ ਆਸਟ੍ਰੇਲੀਆ ਵਿੱਚ ਆ ਤੇ ਸਾਡੇ ਵਾਂਗ ਉਹ ਸਿਰਫ ਆਪਣੀ ਮਾਂ ਦੇ ਨਾਲ ਹੀ ਇੱਥੇ ਰਹਿੰਦਾ, ਉਹਦੀ ਘਰ ਵਾਲੀ ਤੇ ਬੱਚੇ ਤਾਂ ਆਸਟ੍ਰੇਲੀਆ ਵਿੱਚ ਆ। ਮੈਂ ਕਿਹਾ, ਮੰਮੀ, ਤੇਰਾ ਕਿੰਨਾ ਦਿਮਾਗ ਖਰਾਬ ਆ, ਅਗਲੇ ਨੇ ਆਪਣਾ ਸਾਰਾ ਪਰਿਵਾਰ ਸੈੱਟ ਕੀਤਾ ਹੋਇਆ ਤੇ ਤੇਰੇ ਨਾਲ ਆਪਣੀ ਖੁਆਇਸ਼ ਪੂਰੀ ਕਰਦਾ ਤੇ ਤੂੰ ਉਹਦੇ ਨਾਲ ਆਪਣੀ ਜ਼ਿੰਦਗੀ ਗੁਜ਼ਾਰਦੀ ਆ। ਮੰਮੀ ਕਹਿਣ ਲੱਗੀ ਕਿ ਹੋਰ ਕੀ ਕਰਾਂ, ਮੈਂ ਵੀ ਇਕੱਲੀ ਹੋਣ ਕਰਕੇ ਉਹਦੇ ਨਾਲ ਗੱਲਬਾਤ ਕਰ ਲਈ, ਪਰ ਉਹ ਬਹੁਤ ਚੰਗਾ, ਤੈਨੂੰ ਪਿਓ ਦਾ ਦਰਜਾ ਦੇਊਗਾ। ਮੈਂ ਕਿਹਾ ਕਿ ਆਪਣਾ ਪਿਓ ਹੀ ਆਪਣਾ ਹੁੰਦਾ, ਮੈਂ ਕਿਸੇ ਗੈਰ ਬੰਦੇ ਨੂੰ ਆਪਣਾ ਪਿਓ ਨਹੀਂ ਕਹਿ ਸਕਦੀ। ਉਹ ਕਹਿਣ ਲੱਗੀ ਕਿ ਇੱਦਾਂ ਨਹੀਂ ਕਹੀਦਾ, ਸਾਰੇ ਇਨਸਾਨ ਇੱਕੋ ਜਿਹੇ ਨਹੀਂ ਹੁੰਦੇ, ਉਹ ਬਹੁਤ ਚੰਗਾ, ਮੈਂ ਤੈਨੂੰ ਉਹਦੇ ਨਾਲ ਜ਼ਰੂਰ ਮਿਲਾਉਂਗੀ। ਮੈਂ ਕਿਹਾ, ਮੰਮੀ, ਕਿ ਅੱਜ ਹੀ ਮੈਂ ਉਸੇ ਇਨਸਾਨ ਨਾਲ ਮਿਲਣਾ ਚਾਹੁੰਦੀ ਹਾਂ ਤੇ ਜਲਦੀ ਬੁਲਾ, ਮੈਂ ਵੀ ਦੇਖਾਂ ਕਿ ਮੇਰੀ ਮਾਂ ਨੇ ਕਿਹੜਾ ਨਵਾਂ ਖਸਮ ਕਰ ਲਿਆ। ਮੈਨੂੰ ਬੜਾ ਗੁੱਸਾ ਚੜ੍ਹਿਆ ਸੀ। ਮੈਂ ਗੁੱਸੇ ਨਾਲ ਮੰਮੀ ਨੂੰ ਬਹੁਤ ਜ਼ਿਆਦਾ ਬੋਲੀ ਸੀ। ਮੰਮੀ ਮੈਨੂੰ ਕਹਿੰਦੀ ਸੀ ਕਿ ਇੱਦਾਂ ਝਟਪਟ ਗੁੱਸਾ ਨਹੀਂ ਕਰੀਦਾ ਹੁੰਦਾ, ਮੇਰੀ ਵੀ ਕੋਈ ਜ਼ਿੰਦਗੀ ਆ, ਮੈਂ ਵੀ ਇਕੱਲੀ ਆ, ਮੇਰਾ ਗੁਜ਼ਾਰਾ ਕਰਨਾ ਬਹੁਤ ਔਖਾ। ਮੈਂ ਮੰਮੀ ਦੀਆਂ ਗੱਲਾਂ ਤੋਂ ਹੈਰਾਨ ਸੀ। ਮੇਰੀ ਮੰਮੀ ਦੀ ਸੋਚ ਇੱਦਾਂ ਦੀ ਸੀ, ਮੈਨੂੰ ਤਾਂ ਪਤਾ ਹੀ ਨਾ ਲੱਗਿਆ। ਮੇਰੇ ਨਾਲ ਤਾਂ ਉਹ ਵਧੀਆ ਗੱਲਾਂ ਕਰਦੀ ਸੀ, ਮੇਰੇ ਫਿਊਚਰ ਬਾਰੇ ਵਧੀਆ ਸੋਚਦੀ ਸੀ, ਪਰ ਉਹ ਆਪ ਇੱਦਾਂ ਦੀ ਹੋ ਗਈ, ਕਦੇ ਦਿਮਾਗ ਵਿੱਚ ਵੀ ਮੇਰੇ ਨਹੀਂ ਆਇਆ ਸੀ। ਮੰਮੀ ਨੇ ਉਹਨੂੰ ਫੋਨ ਕੀਤਾ ਤਾਂ ਉਹ ਸ਼ਾਮ ਨੂੰ ਹੀ ਘਰ ਆ ਗਿਆ ਸੀ। ਸ਼ਾਮ ਨੂੰ ਜਦੋਂ ਘਰ ਆਇਆ ਤਾਂ ਮੈਂ ਉਹਨੂੰ ਦੇਖ ਕੇ ਹੈਰਾਨ ਹੀ ਰਹਿ ਗਈ ਸੀ। ਉਹ ਕਾਫੀ ਜਵਾਨ ਤੇ ਸੋਹਣਾ ਸੀ ਤੇ ਮੰਮੀ ਵੀ ਉਹਨੂੰ ਦੇਖ ਕੇ ਖੁਸ਼ ਹੋ ਗਈ ਸੀ। ਮੈਂ ਉਹਨੂੰ ਚੰਗੀ ਤਰ੍ਹਾਂ ਬੁਲਾਇਆ ਹੀ ਨਹੀਂ ਸੀ, ਬਸ ਮਾੜਾ ਜਿਹਾ ਬੁਲਾ ਕੇ ਅੰਦਰ ਚਲੀ ਗਈ ਸੀ, ਕਿਉਂਕਿ ਮੈਨੂੰ ਮੰਮੀ ਤੇ ਉਸ ਇਨਸਾਨ ਤੋਂ ਖਿਝ ਚੜ੍ਹ ਰਹੀ ਸੀ। ਮੈਂ ਪਛਤਾਉਂਦੀ ਸੀ ਕਿ ਮੈਂ ਘਰ ਕਿਉਂ ਆ ਗਈ, ਇਹੀ ਕੁਝ ਦੇਖਣਾ ਬਾਕੀ ਰਹਿ ਗਿਆ ਸੀ।
ਮੈਂ ਮੰਮੀ ਵੱਲ ਘੂਰ-ਘੂਰ ਕੇ ਦੇਖਦੀ ਸੀ, ਕਿਉਂਕਿ ਅੱਜ ਤੱਕ ਮੰਮੀ ਮੈਨੂੰ ਚੰਗੀ ਸਿੱਖਿਆ ਦਿੰਦੀ ਆ ਰਹੀ ਸੀ ਤੇ ਆਪ ਉਹ ਇੱਦਾਂ ਦੀ ਅਫੇਅਰ ਚਲਾ ਰਹੀ ਸੀ। ਮੈਂ ਤਾਂ ਫਿਰ ਵੀ ਚੰਡੀਗੜ੍ਹ ਜਾ ਕੇ ਕਿਸੇ ਮੁੰਡੇ ਨਾਲ ਗੱਲਬਾਤ ਕੀਤੀ ਸੀ, ਕਿਉਂਕਿ ਉਹ ਵਧੀਆ ਸੀ, ਮੇਰੀ ਜ਼ਿੰਦਗੀ ਉਹਦੇ ਨਾਲ ਵਧੀਆ ਲੰਘ ਸਕਦੀ ਸੀ। ਪਰ ਮੰਮੀ ਨੇ ਤਾਂ ਆਪਣੀ ਜ਼ਿੰਦਗੀ ਵਿੱਚ ਦੂਸਰਾ ਬੰਦਾ ਵੀ ਚੁਣ ਲਿਆ ਸੀ। ਪਾਪਾ ਦੀ ਮੌਤ ਤੋਂ ਬਾਅਦ ਉਹਨੂੰ ਇਕੱਲਾਪਣ ਮਹਿਸੂਸ ਹੁੰਦਾ ਸੀ। ਉਸ ਦਿਨ ਵੀ ਮੰਮੀ ਦੀ ਰਾਤ ਦੀ ਡਿਊਟੀ ਸੀ। ਮੰਮੀ ਕਹਿਣ ਲੱਗੀ ਕਿ ਮਨਜੀਤ ਦੇ ਨਾਲ ਘਰ ਹੀ ਰਹੀਂ, ਤੂੰ ਇਕੱਲੀ ਨਾ ਰਹੀਂ। ਇਸ ਕਰਕੇ ਮਨਜੀਤ ਜੇ ਘਰ ਹੀ ਰਹੂਗਾ ਤੇ ਰਾਤ ਦੀ ਰੋਟੀ ਖਾ ਕੇ ਤੁਸੀਂ ਸੌਂ ਜਾਇਓ, ਮੈਂ ਸਵੇਰ ਨੂੰ ਤੜਕੇ ਆ ਜਾਊਂਗੀ। ਮੇਰੀ ਡਿਊਟੀ ਆ, ਕੋਈ ਨਾ ਕੋਈ ਪੇਸ਼ੈਂਟ ਆਇਆ ਹੁੰਦਾ, ਇਸ ਲਈ ਮੈਂ ਛੁੱਟੀ ਨਹੀਂ ਕਰ ਸਕਦੀ। ਮੰਮੀ ਰਾਤ ਨੂੰ ਸੱਤ ਕੁ ਵਜੇ ਡਿਊਟੀ ਤੇ ਚਲੀ ਗਈ ਤੇ ਉਹ ਬੰਦਾ ਘਰੇ ਹੀ ਸੀ। ਮੈਂ ਸੋਫੇ ਤੇ ਬੈਠੀ ਆਪਣਾ ਫੋਨ ਚਲਾ ਰਹੀ ਸੀ ਤੇ ਪ੍ਰੀਤ ਨਾਲ WhatsApp ਤੇ ਗੱਲ ਕਰਦੀ ਸੀ। ਉਹ ਬੰਦਾ ਵੀ ਮੇਰੇ ਸਾਹਮਣੇ ਬੈਠਾ ਮੇਰੇ ਵੱਲ ਘੂਰ-ਘੂਰ ਕੇ ਦੇ ਵੇਖਦਾ ਸੀ। ਕਹਿਣ ਲੱਗਾ ਕਿ ਪ੍ਰੀਤ, ਹੁਣ ਤੂੰ ਸੌਂ ਜਾ, ਕਾਫੀ ਟਾਈਮ ਹੋ ਗਿਆ, ਤੂੰ ਇੰਨੀ ਦੂਰੋਂ ਆਈ ਆਂ, ਥੱਕ ਗਈ ਹੋਵੇਂਗੀ, ਥੋੜ੍ਹਾ ਆਰਾਮ ਕਰ ਲੈ, ਕੱਲ੍ਹ ਨੂੰ ਆਪਾਂ ਕਿਤੇ ਘੁੰਮਣ ਜਾਵਾਂਗੇ। ਮੈਂ ਉਹਦੀ ਇਹ ਗੱਲ ਸੁਣ ਕੇ ਹੈਰਾਨ ਜਿਹੀ ਹੋਈ ਸੀ। ਮੈਨੂੰ ਗੁੱਸਾ ਚੜ੍ਹੀ ਜਾਂਦਾ ਸੀ, ਪਤਾ ਨਹੀਂ ਕਿਉਂ ਮੈਨੂੰ ਉਹੀ ਇਨਸਾਨ ਘਰੇ ਚੰਗਾ ਨਹੀਂ ਲੱਗਦਾ ਸੀ। ਸਿਰਫ ਮੰਮੀ ਦਾ ਕਰਕੇ ਹੀ ਮੈਂ ਚੁੱਪ ਸੀ। ਮੈਂ ਪ੍ਰੀਤ ਨਾਲ ਗੱਲ ਕਰਨਾ ਚਾਹੁੰਦੀ ਸੀ, ਪਰ ਉਹਦੇ ਨਾਲ ਮੈਂ ਕੋਈ ਗੱਲ ਨਹੀਂ ਕੀਤੀ, ਕਿਉਂਕਿ ਮੈਨੂੰ ਇਹ ਲੱਗਦਾ ਸੀ ਕਿ ਜੇ ਪ੍ਰੀਤ ਨੂੰ ਇਹ ਗੱਲ ਪਤਾ ਲੱਗ ਗਈ ਤਾਂ ਉਹ ਕਿਤੇ ਮੈਨੂੰ ਵੀ ਗਲਤ ਨਾ ਸਮਝ ਕੇ ਛੱਡ ਦੇਵੇ। ਮੈਂ ਉਹਦੇ ਨਾਲ ਕੋਈ ਗੱਲ ਨਹੀਂ ਕੀਤੀ ਸੀ। ਜਦੋਂ ਰਾਤ ਨੂੰ ਮੈਂ ਆਪਣੇ ਕਮਰੇ ਵਿੱਚ ਗਈ ਤਾਂ ਉਹ ਵੀ ਮੇਰੇ ਮਗਰ ਹੀ ਆ ਗਿਆ। ਕਹਿਣ ਲੱਗਾ ਕਿ ਪ੍ਰੀਤ, ਆਪਾਂ ਹੁਣ ਥੋੜ੍ਹਾ ਟਾਈਮ ਗੱਲਾਂ ਕਰਦੇ ਹਾਂ, ਕਿਉਂਕਿ ਮੈਨੂੰ ਵੀ ਨੀਂਦ ਨਹੀਂ ਆ ਰਹੀ ਤੇ ਆਪਾਂ ਪਹਿਲੀ ਵਾਰ ਇੱਕ ਦੂਜੇ ਨੂੰ ਮਿਲੇ ਹਾਂ। ਉਹ ਮੇਰੇ ਨਾਲ ਇੱਦਾਂ ਗੱਲ ਕਰਦਾ ਸੀ ਜਿੱਦਾਂ ਮੰਮੀ ਦੇ ਨਾਲ ਨਾਲ ਮੇਰਾ ਵੀ ਬੁਆਏਫਰੈਂਡ ਹੋਵੇ। ਮੈਂ ਉਹਨੂੰ ਕਿਹਾ ਕਿ ਨਹੀਂ ਅੰਕਲ ਜੀ, ਮੈਨੂੰ ਨੀਂਦ ਆ ਰਹੀ ਆ, ਤੁਸੀਂ ਵੀ ਦੂਸਰੇ ਕਮਰੇ ਵਿੱਚ ਜਾ ਕੇ ਸੌਂ ਜਾਓ। ਪਰ ਉਹ ਤਾਂ ਮੇਰੇ ਵੱਲ ਹੀ ਦੇਖੀ ਜਾ ਰਿਹਾ ਸੀ। ਮੈਨੂੰ ਸਮਝ ਲੱਗ ਗਈ ਸੀ ਕਿ ਇਹਦੀਆਂ ਨਜ਼ਰਾਂ ਮੇਰੇ ਲਈ ਬਹੁਤ ਗਲਤ ਆ। ਜੋ ਮੈਂ ਸੋਚਿਆ ਸੀ ਉਹੀ ਹੋਇਆ। ਥੋੜ੍ਹਾ ਟਾਈਮ ਹੋਇਆ ਤਾਂ ਰਾਤ ਦੇ ਗਿਆਰਾਂ ਵੱਜ ਗਏ ਸੀ। ਉਹ ਮੇਰੇ ਕਮਰੇ ਵਿੱਚੋਂ ਹਿੱਲਿਆ ਤੱਕ ਨਹੀਂ ਸੀ। ਮੇਰੇ ਨਾਲ ਐਵੇਂ ਜਬਲੀਆਂ ਜਿਹੀਆਂ ਗੱਲਾਂ ਕਰੀ ਜਾਂਦਾ ਸੀ। ਮੈਨੂੰ ਕੁਝ ਸਮਝ ਨਹੀਂ ਆਉਂਦੀ ਸੀ ਕਿ ਮੈਂ ਕਿਉਂ ਘਰ ਆ ਗਈ ਸੀ। ਮੇਰਾ ਦਿਮਾਗ ਖਰਾਬ ਹੋ ਰਿਹਾ ਸੀ। ਉਹਨੇ ਉੱਠ ਕੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ। ਮੈਂ ਕਿਹਾ ਕਿ ਤੁਸੀਂ ਅੰਕਲ ਦਰਵਾਜ਼ਾ ਕਿਉਂ ਬੰਦ ਕੀਤਾ, ਆਪਣੇ ਕਮਰੇ ਵਿੱਚ ਜਾ ਕੇ ਸੌਂ ਜਾਓ। ਕਹਿਣ ਲੱਗਾ, ਜੇ ਇੰਨਾ ਸੋਹਣਾ ਹੁਸਨ ਮੇਰੇ ਸਾਹਮਣੇ ਹੋਵੇ ਤੇ ਕੌਣ ਦੂਸਰੇ ਕਮਰੇ ਵਿੱਚ ਜਾ ਕੇ ਸੌਂਗਾ। ਮੈਂ ਬਿਲਕੁਲ ਸ਼ਾਂਤ ਹੋ ਗਈ ਸੀ। ਮੈਨੂੰ ਮੰਮੀ ਤੇ ਬਹੁਤ ਗੁੱਸਾ ਆ ਰਿਹਾ ਸੀ ਕਿ ਉਹਨੇ ਕਿੱਦਾਂ ਦੇ ਹਵਸ ਨਾਲ ਭਰੇ ਹੋਏ ਇਨਸਾਨ ਨਾਲ ਅਫੇਅਰ ਚਲਾਇਆ ਸੀ, ਜੋ ਮੇਰੇ ਤੇ ਵੀ ਗੰਦੀ ਨਜ਼ਰ ਰੱਖਦਾ ਸੀ। ਹੌਲੀ ਹੌਲੀ ਮੇਰੇ ਕੋਲ ਆਇਆ ਤੇ ਮੇਰੇ ਨਾਲ ਹੀ ਬੈਠ ਗਿਆ। ਕਹਿਣ ਲੱਗਾ ਕਿ ਤੂੰ ਬਹੁਤ ਸੋਹਣੀ ਆ, ਤੇਰਾ ਹੁਸਨ ਤਾਂ ਤੇਰੀ ਮਾਂ ਨਾਲੋਂ ਵੀ ਜ਼ਿਆਦਾ ਸੋਹਣਾ, ਤੁਸੀਂ ਮਾਵਾਂ ਧੀਆਂ ਹੁਸਨ ਨਾਲ ਭਰੀਆਂ।
ਇਹ ਸੁਣ ਕੇ ਤਾਂ ਮੈਨੂੰ ਗੁੱਸਾ ਚੜ੍ਹਿਆ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਉਹਦੇ ਮੂੰਹ ਤੇ ਥੱਪੜ ਮਾਰਾਂ। ਮੈਂ ਉਹਨੂੰ ਆਪਣੇ ਤੋਂ ਪਰੇ ਕੀਤਾ ਤੇ ਉੱਠ ਕੇ ਖੜ੍ਹੀ ਹੋ ਗਈ। ਮੈਂ ਕਿਹਾ ਕਿ ਪਲੀਜ਼ ਅੰਕਲ, ਆਪਣੇ ਕਮਰੇ ਵਿੱਚ ਜਾ ਕੇ ਸੌਂ ਜਾਓ। ਉਹ ਕਹਿਣ ਲੱਗਾ ਕਿ ਮੈਂ ਕਦੇ ਵੀ ਇੰਨੇ ਸੋਹਣੇ ਹੁਸਨ ਨੂੰ ਆਪਣੇ ਹੱਥੋਂ ਨਹੀਂ ਜਾਣ ਦਿੱਤਾ, ਇਸ ਲਈ ਤੂੰ ਵੀ ਅੱਜ ਮੇਰੇ ਨਾਲ ਰੰਗ ਰਲੀਆਂ ਮਨਾ ਤੇ ਇੱਕ ਦੂਜੇ ਨੂੰ ਆਪਾਂ ਖੁਸ਼ ਕਰਦੇ ਹਾਂ। ਤੈਨੂੰ ਡਰਨ ਦੀ ਕੋਈ ਲੋੜ ਨਹੀਂ, ਤੂੰ ਤਾਂ ਆਪ ਡਾਕਟਰ ਆਂ, ਤੇਰੇ ਕੋਲ ਆਪਣੇ ਡਾਕਟਰੀ ਇਲਾਜ ਵੀ ਹੈਗੇ ਆ, ਤੈਨੂੰ ਡਰਨ ਦੀ ਤਾਂ ਲੋੜ ਹੀ ਨਹੀਂ। ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਆ, ਅੱਜ ਮੈਨੂੰ ਖੁਸ਼ ਕਰ ਦੇ, ਦੱਸ ਤੈਨੂੰ ਕਿੰਨੇ ਪੈਸੇ ਚਾਹੀਦੇ ਆ? ਮੈਂ ਉਹਦੇ ਮੂੰਹ ਤੇ ਥੱਪੜ ਮਾਰ ਦਿੱਤਾ। ਉਹਦੀ ਇਸ ਗੱਲ ਤੇ ਮੈਨੂੰ ਬੜੀ ਖਿਝ ਜਿਹੀ ਚੜ੍ਹੀ ਸੀ। ਮੈਂ ਡਰੀ ਨਹੀਂ। ਉਹ ਮੇਰੇ ਨਾਲ ਹੱਥੋਂ ਪਾਈ ਹੋ ਗਿਆ ਸੀ, ਮੇਰੇ ਨਾਲ ਜ਼ਬਰਦਸਤੀ ਕਰਨ ਲੱਗ ਪਿਆ ਸੀ, ਪਰ ਮੈਂ ਵੀ ਇੰਨੀ ਕਮਜ਼ੋਰ ਨਹੀਂ ਸੀ ਕਿ ਮੈਂ ਕਿਸੇ ਇਨਸਾਨ ਦੇ ਹੱਥੀਂ ਚੜ੍ਹ ਜਾਂਦੀ। ਮੈਂ ਉਹਦੇ ਮੂੰਹ ਤੇ ਤਿੰਨ ਚਾਰ ਥੱਪੜ ਮਾਰ ਦਿੱਤੇ ਸੀ। ਅਕਸਰ ਉਹ ਬੰਦਾ ਸੀ, ਉਹਨੇ ਮੈਨੂੰ ਆਪਣੀ ਮਜ਼ਬੂਤ ਵਿੱਚ ਪਕੜ ਲਿਆ, ਪਰ ਮੈਂ ਵੀ ਆਪਣੇ ਆਪ ਨੂੰ ਕੁਝ ਨਹੀਂ ਹੋਣ ਦਿੱਤਾ। ਮੈਂ ਉਹਦੇ ਜ਼ੋਰ ਨਾਲ ਉਹਦੇ ਪ੍ਰਾਈਵੇਟ ਪਾਰਟ ਤੇ ਲੱਤ ਮਾਰੀ, ਜਿਹਦੇ ਨਾਲ ਉਹ ਡਿੱਗ ਗਿਆ ਸੀ ਤੇ ਇਕੱਠਿਆ ਜਿਹਾ ਹੋ ਕੇ ਬੈਠ ਗਿਆ। ਜਦੋਂ ਉਹ ਇੱਦਾਂ ਬੈਠਿਆ ਤਾਂ ਮੈਂ ਲਾਗੇ ਪਿਆ ਪਾਣੀ ਵਾਲਾ ਜੱਗ ਉਹਦੇ ਸਿਰ ਤੇ ਮਾਰਨਾ ਸ਼ੁਰੂ ਕਰ ਦਿੱਤਾ। ਮੈਨੂੰ ਬਹੁਤ ਗੁੱਸਾ ਆ ਗਿਆ। ਮੇਰੇ ਕੋਲੋਂ ਉਸ ਬੰਦੇ ਦੀ ਇਹੀ ਗੱਲ ਬਰਦਾਸ਼ਤ ਨਹੀਂ ਹੁੰਦੀ ਸੀ, ਤਾਂ ਮੈਂ ਫਟਾਫਟ ਮੰਮੀ ਨੂੰ ਫੋਨ ਕੀਤਾ ਕਿ ਹੁਣੀ ਡਿਊਟੀ ਛੱਡ ਕੇ ਘਰੇ ਆ ਜਾ, ਤੇਰੇ ਨਵੇਂ ਖਸਮ ਨੇ ਮੇਰੇ ਨਾਲ ਇਹ ਕਰਤੂਤ ਕੀਤੀ ਆ। ਜਦੋਂ ਮੰਮੀ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਵੀ ਹੈਰਾਨ ਹੀ ਰਹਿ ਗਈ, ਕਹਿਣ ਲੱਗੀ ਕਿ ਮਨਜੀਤ ਇੱਦਾਂ ਨਹੀਂ ਕਰ ਸਕਦਾ, ਉਹ ਇੱਦਾਂ ਦਾ ਬਿਲਕੁਲ ਵੀ ਨਹੀਂ ਆ। ਮੈਂ ਉਹਨੂੰ ਕਿਹਾ ਕਿ ਘਰ ਆ, ਤੈਨੂੰ ਸਭ ਕੁਝ ਦੱਸਦੀ ਆ ਤੇ ਤੈਨੂੰ ਅੱਖਾਂ ਨਾਲ ਦਿਖਾਉਣੀ ਆ। ਮੰਮੀ ਨੇ ਕਿਹਾ ਕਿ ਮੈਂ ਡਿਊਟੀ ਛੱਡ ਕੇ ਨਹੀਂ ਆ ਸਕਦੀ, ਮੈਂ ਕਿਸੇ ਪੇਸ਼ੈਂਟ ਕੇਸ ਵਿੱਚ ਆ, ਤੂੰ ਆਪਣੇ ਆਪ ਇਹ ਮਸਲਾ ਹੱਲ ਕਰ। ਮੈਂ ਉਸ ਬੰਦੇ ਨੂੰ ਅੰਦਰ ਬੰਦ ਕਰ ਦਿੱਤਾ ਸੀ ਤੇ ਦਰਵਾਜ਼ੇ ਨੂੰ ਲੌਕ ਕਰ ਦਿੱਤਾ ਸੀ ਤਾਂ ਕਿ ਉਹ ਬਾਹਰ ਨਾ ਆ ਸਕੇ। ਮੇਰਾ ਦਿਮਾਗ ਖਰਾਬ ਹੋਈ ਜਾਂਦਾ ਸੀ। ਮੈਂ ਮਸਾਂ ਆਪਣੀ ਇੱਜ਼ਤ ਬਚਾਈ ਸੀ। ਉਧਰ ਪ੍ਰੀਤ ਮੇਰੇ ਫੋਨ ਤੇ ਫੋਨ ਕਰੀ ਜਾਂਦਾ ਸੀ, ਪਰ ਮੈਂ ਉਹਦੇ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦੀ ਸੀ, ਕਿਉਂਕਿ ਜੇ ਮੈਂ ਉਹਦਾ ਫੋਨ ਚੱਕਦੀ ਤਾਂ ਮੱਲੋ ਮੱਲੀ ਮੇਰੇ ਮੂੰਹੋਂ ਉਹਦੇ ਨਾਲ ਇਸ ਬਾਰੇ ਗੱਲ ਹੋ ਹੀ ਜਾਣੀ ਸੀ। ਪਰ ਮੈਂ ਉਹਦੇ ਨਾਲ ਗੱਲ ਨਹੀਂ ਕੀਤੀ। ਮੈਂ ਇੱਕ ਮੈਸੇਜ ਕਰ ਦਿੱਤਾ ਕਿ ਮੈਂ ਥੱਕੀ ਹੋਈ ਹਾਂ, ਮੈਨੂੰ ਬਹੁਤ ਨੀਂਦ ਆ ਰਹੀ ਆ, ਇਸ ਇਸ ਲਈ ਮੈਂ ਤੇਰੇ ਨਾਲ ਗੱਲ ਨਹੀਂ ਕਰ ਸਕਦੀ, ਮੈਨੂੰ ਵਾਰ-ਵਾਰ ਫੋਨ ਕਰਕੇ ਤੰਗ ਨਾ ਕਰ। ਉਹ ਮੈਨੂੰ ਕਹਿਣ ਲੱਗਾ, ਠੀਕ ਆ, ਸਵੇਰ ਨੂੰ ਮੈਨੂੰ ਫੋਨ ਆਪੇ ਹੀ ਕਰ ਲਈਂ। ਮੈਂ ਕਿਹਾ, ਠੀਕ ਆ ਹੀ ਮੈਂ ਤੇਰੇ ਨਾਲ ਗੱਲ ਕਰੂੰਗੀ। ਸਵੇਰ ਦੇ ਸੱਤ ਕੁ ਵਜੇ ਮੰਮੀ ਆਪਣੀ ਡਿਊਟੀ ਤੋਂ ਘਰ ਆ ਗਈ। ਸਾਰੀ ਰਾਤ ਮੈਂ ਸੋਫੇ ਤੇ ਬੈਠ ਕੇ ਲੰਘਾ ਲਈ ਸੀ। ਮੈਨੂੰ ਨੀਂਦ ਵੀ ਨਹੀਂ ਆ ਰਹੀ ਸੀ। ਬੇਚੈਨੀ ਨਾਲ ਮੇਰਾ ਬੁਰਾ ਹਾਲ ਹੋ ਗਿਆ ਸੀ। ਮੈਂ ਮੰਮੀ ਨੂੰ ਘਰ ਆਉਂਦੀ ਨੂੰ ਹੀ ਬੜਾ ਗੁੱਸੇ ਨਾਲ ਬੋਲੀ ਸੀ ਕਿ ਆਪਣੇ ਨਵੇਂ ਖਸਮ ਨੂੰ ਸਾਂਭ ਕੇ ਰੱਖ, ਮੇਰੀ ਇੱਜ਼ਤ ਨੂੰ ਹੱਥ ਪਾਉਣ ਦੀ ਕੋਈ ਲੋੜ ਨਹੀਂ ਆ। ਤੂੰ ਇਹਦੇ ਨਾਲ ਜੋ ਮਰਜ਼ੀ ਕਰ, ਮੈਂ ਅੱਜ ਤੋਂ ਬਾਅਦ ਘਰ ਨਹੀਂ ਆਉਣਾ। ਮੰਮੀ ਨੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਮਨਜੀਤ ਬੇਹੋਸ਼ ਹੋਇਆ ਪਿਆ ਸੀ। ਮੰਮੀ ਕਹਿਣ ਲੱਗੀ ਕਿ ਪਾਗਲ, ਜੇ ਮਰ ਜਾਂਦਾ ਤਾਂ ਆਪਣੇ ਸਿਰ ਪੈ ਜਾਣਾ ਸੀ। ਮੈਂ ਕਿਹਾ ਕਿ ਤੇਰੇ ਸਿਰ ਹੀ ਪੈਣਾ ਸੀ, ਤੂੰ ਹੀ ਇਹਨੂੰ ਆਪਣਾ ਖਸਮ ਬਣਾਇਆ ਸੀ, ਮੈਂ ਨਹੀਂ ਬਣਾਇਆ ਸੀ। ਮੰਮੀ ਨੇ ਉਹਨੂੰ ਪਾਣੀ ਪਿਲਾ ਕੇ ਹੋਸ਼ ਵਿੱਚ ਲਿਆਂਦਾ ਤਾਂ ਮੈਨੂੰ ਉਹਦੇ ਵੱਲ ਦੇਖ ਕੇ ਅਜੇ ਵੀ ਖਿਝ ਚੜ੍ਹੀ ਜਾਂਦੀ ਸੀ ਕਿ ਇਹਨੇ ਇੱਦਾਂ ਦੀ ਹਰਕਤ ਕਿਉਂ ਕੀਤੀ। ਮੰਮੀ ਕਹਿਣ ਲੱਗੀ ਕਿ ਮਨਜੀਤ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ ਕਿ ਮੇਰੀ ਧੀ ਤੇ ਇਹੋ ਜਿਹੀ ਨਜ਼ਰ ਰੱਖੇਗਾ। ਕਹਿਣ ਲੱਗਾ ਕਿ ਗਲਤੀ ਹੋ ਗਈ, ਪਤਾ ਨਹੀਂ ਕਿਉਂ ਮੈਂ ਆਪਣੇ ਆਪ ਤੇ ਕੰਟਰੋਲ ਹੀ ਨਹੀਂ ਕਰ ਸਕਿਆ ਤੇ ਮੱਲੋ ਮੱਲੀ ਇਹਦੇ ਤੇ ਮੈਂ ਹਾਵੀ ਜੇ ਹੋਣ ਲੱਗਾ ਸੀ, ਪਰ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੰਮੀ ਕਹਿਣ ਲੱਗੀ ਕਿ ਮਨਜੀਤ, ਮੈਂ ਤੇਰੇ ਤੇ ਯਕੀਨ ਕੀਤਾ ਸੀ, ਪਰ ਹੁਣ ਤੂੰ ਮੇਰਾ ਯਕੀਨ ਤੋੜ ਦਿੱਤਾ। ਚੁੱਪ ਕਰਕੇ ਆਪ ਹੀ ਚਲਾ ਜਾ, ਤੇਰਾ ਅੱਜ ਤੋਂ ਬਾਅਦ ਮੇਰੇ ਨਾਲ ਕੋਈ ਲੈਣ ਦੇਣ ਨਹੀਂ। ਉਹ ਉੱਠਿਆ ਤੇ ਮੇਰੇ ਵੱਲ ਨੂੰ ਗੁੱਸੇ ਨਾਲ ਦੇਖ ਕੇ ਚਲਾ ਗਿਆ ਸੀ। ਉਹਦੇ ਮੱਥੇ ਤੇ ਵੀ ਕਾਫੀ ਜ਼ਖਮ ਹੋ ਗਏ ਸੀ, ਕਿਉਂਕਿ ਮੈਂ ਉਹਨੂੰ ਮਾਰਨ ਲੱਗਿਆਂ ਵੇਖਿਆ ਹੀ ਨਹੀਂ ਸੀ ਕਿ ਮੈਂ ਉਹਦੇ ਤਿੱਖਾ ਜਿਹਾ ਪਾਣੀ ਵਾਲਾ ਜੱਗ ਮਾਰ ਦਿੱਤਾ ਸੀ, ਜਿਹਦੇ ਨਾਲ ਉਹਦੇ ਮੱਥੇ ਤੇ ਖੂਨ ਲੱਗਾ ਹੋਇਆ ਸੀ। ਉਹ ਚੁੱਪ ਕਰਕੇ ਚਲਾ ਗਿਆ ਸੀ। ਮੈਂ ਮੰਮੀ ਨੂੰ ਕਿਹਾ ਕਿ ਦੇਖ ਲਿਆ, ਜੇ ਅੱਜ ਮੇਰਾ ਸਕਾ ਪਿਓ ਹੁੰਦਾ ਤਾਂ ਕਦੀ ਮੇਰੇ ਤੇ ਗੰਦੀ ਨਜ਼ਰ ਰੱਖਦਾ? ਇਹ ਤੇਰਾ ਬੇਗਾਨਾ ਖਸਮ ਵੀ ਮੈਨੂੰ ਬੇਗਾਨੀ ਧੀ ਸਮਝ ਕੇ ਹੀ ਮੇਰੀ ਇੱਜ਼ਤ ਨੂੰ ਹੱਥ ਪਾਉਣ ਨੂੰ ਫਿਰਦਾ ਸੀ। ਮੈਂ ਆਪਣੀ ਇੱਜ਼ਤ ਆਪ ਬਚਾਈ ਆ। ਜੇ ਮੈਂ ਵੀ ਕਮਜ਼ੋਰ ਜਾਂ ਫਿਰ ਇਹਦੇ ਤੋਂ ਡਰ ਜਾਂਦੀ ਤਾਂ ਅੱਜ ਆਪਣੀ ਇੱਜ਼ਤ ਗਵਾ ਲੈਂਦੀ। ਇਹਦੇ ਜਾਣ ਤੋਂ ਬਾਅਦ ਮੰਮੀ ਮੇਰੇ ਗਲ ਲਾ ਕੇ ਬੜਾ ਰੋਈ ਸੀ। ਕਹਿਣ ਲੱਗੀ ਕਿ ਮੇਰੇ ਤੋਂ ਵੀ ਗਲਤੀ ਹੋ ਗਈ, ਮੈਂ ਤਾਂ ਇਹ ਵੀ ਨਾ ਸੋਚਿਆ ਕਿ ਉਹ ਇਨਸਾਨ ਤੇਰੇ ਬਾਰੇ ਗਲਤ ਨੀਅਤ ਵੀ ਰੱਖ ਸਕਦਾ। ਮੇਰੀ ਇੰਨੀ ਸੋਹਣੀ ਤੇ ਜਵਾਨ ਧੀ ਦੀ ਇੱਜ਼ਤ ਨੂੰ ਅੱਜ ਦਾਗ ਲੱਗ ਜਾਣਾ ਸੀ। ਮੰਮੀ ਨੇ ਉਹਦਾ ਨੰਬਰ ਆਪਣੇ ਫੋਨ 'ਚੋਂ ਡਿਲੀਟ ਕੀਤਾ ਤੇ ਮੇਰੇ ਨਾਲ ਵਾਅਦਾ ਕੀਤਾ ਕਿ ਮੈਂ ਅੱਜ ਤੋਂ ਬਾਅਦ ਕਦੀ ਵੀ ਇੱਦਾਂ ਦਾ ਕੰਮ ਨਹੀਂ ਕਰੂੰਗੀ। ਮੈਂ ਕਿਹਾ ਕਿ ਮੰਮੀ, ਤੂੰ ਇਹੀ ਸੋਚ ਕੇ ਜੇ ਮੈਂ ਇੱਦਾਂ ਦਾ ਕੋਈ ਕੰਮ ਕਰਾਂ ਤਾਂ ਤੈਨੂੰ ਚੰਗਾ ਲੱਗੂਗਾ? ਉਹ ਕਹਿਣ ਲੱਗੀ ਕਿ ਨਹੀਂ, ਪਰ ਤੇਰੀ ਖੁਸ਼ੀ ਵਿੱਚ ਹੀ ਮੇਰੀ ਖੁਸ਼ੀ ਹੋਊਗੀ। ਮੰਮੀ ਨੇ ਮੇਰੇ ਤੋਂ ਮਾਫ਼ੀ ਮੰਗ ਲਈ, ਰੋ ਰੋ ਕੇ ਮੈਨੂੰ ਮਾਫ਼ ਕਰਨ ਲਈ ਕਹਿ ਰਹੀ ਸੀ। ਮੈਂ ਮੰਮੀ ਨੂੰ ਕਿਹਾ ਕਿ ਤੂੰ ਮੇਰੀ ਮਾਂ, ਮੈਂ ਤੈਨੂੰ ਕਿੱਦਾਂ ਗਲਤ ਕਹਿ ਸਕਦੀ ਹਾਂ? ਤੂੰ ਮੇਰੇ ਲਈ ਅੱਜ ਵੀ ਉਹੀ ਆ, ਉਹੀ ਮਾਂ ਜੋ ਪਹਿਲਾਂ ਸੀ। ਮੇਰੇ ਦਿਲ ਵਿੱਚ ਤੇਰੇ ਲਈ ਓਨਾ ਹੀ ਪਿਆਰ ਆ। ਮੈਂ ਮੰਮੀ ਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾਇਆ ਤੇ ਉਹਨੂੰ ਅਹਿਸਾਸ ਕਰਵਾਇਆ ਕਿ ਕਦੇ ਵੀ ਬੇਗਾਨਾ ਇਨਸਾਨ ਦੂਸਰੇ ਦੀ ਧੀ ਨੂੰ ਧੀ ਨਹੀਂ ਸਮਝਦਾ, ਹਮੇਸ਼ਾ ਜਿਹਦੀ ਧੀ ਹੋਵੇ ਉਹਦੀ ਹੀ ਹੁੰਦੀ ਆ। ਦੂਜਾ ਇਨਸਾਨ ਤਾਂ ਕਿਸੇ ਦੀ ਧੀ ਪੁੱਤ ਵੱਲ ਵੇਖ ਕੇ ਝੱਟ ਹਵਸ ਨਾਲ ਭਰ ਹੀ ਜਾਂਦਾ।
ਮੈਂ ਤੇ ਮੰਮੀ ਕਾਫੀ ਦੇਰ ਬੈਠੀਆਂ ਰਹੀਆਂ। ਮੈਂ ਦੋ ਤਿੰਨ ਦਿਨ ਘਰ ਹੀ ਰਹੀ ਤੇ ਫਿਰ ਚੰਡੀਗੜ੍ਹ ਵਾਪਸ ਆ ਗਈ। ਮੰਮੀ ਦਾ ਮੇਰੇ ਬਿਨਾਂ ਦਿਲ ਨਹੀਂ ਲੱਗ ਰਿਹਾ ਸੀ। ਉਹ ਬਹੁਤ ਉਦਾਸ ਸੀ ਤੇ ਟੈਨਸ਼ਨ ਜਿਹੀ ਵਿੱਚ ਸੀ, ਪਰ ਮੈਂ ਉਹਨੂੰ ਟੈਨਸ਼ਨ ਫ੍ਰੀ ਕਰ ਦਿੱਤਾ ਸੀ। ਪ੍ਰੀਤ ਬਾਰੇ ਉਹਨੂੰ ਸਭ ਕੁਝ ਦੱਸ ਦਿੱਤਾ ਸੀ। ਮੰਮੀ ਮੇਰੇ ਤੇ ਪ੍ਰੀਤ ਤੋਂ ਬਹੁਤ ਖੁਸ਼ ਸੀ, ਕਿਉਂਕਿ ਉਹਨੂੰ ਮੇਰੇ ਤੇ ਪੂਰਾ ਯਕੀਨ ਸੀ ਕਿ ਉਹਦੀ ਧੀ ਕਦੇ ਵੀ ਕਿਸੇ ਘਟੀਆ ਜਾਂ ਮਾੜੇ ਮੁੰਡੇ ਨੂੰ ਪਸੰਦ ਨਹੀਂ ਕਰੂਗੀ। ਮੰਮੀ ਨੂੰ ਉਹ ਬਹੁਤ ਖੁਸ਼ੀ ਸੀ ਕਿ ਮੈਂ ਇੱਕ ਡਾਕਟਰ ਮੁੰਡੇ ਨੂੰ ਪਿਆਰ ਕੀਤਾ ਸੀ ਤੇ ਉਹਦੇ ਨਾਲ ਆਪਣੀ ਜ਼ਿੰਦਗੀ ਜਿਉਣ ਦਾ ਫੈਸਲਾ ਕੀਤਾ ਸੀ। ਮੈਂ ਮੰਮੀ ਨੂੰ ਇਹੀ ਕਿਹਾ ਕਿ ਮੰਮੀ, ਤੂੰ ਫਿਕਰ ਨਾ ਕਰਿਆ ਕਰ, ਪ੍ਰੀਤ ਨਾਲ ਤੇਰੀ ਮੁਲਾਕਾਤ ਹੋਣ ਤੋਂ ਪਹਿਲਾਂ ਹੀ ਤੈਨੂੰ ਮਨਜੀਤ ਬਾਰੇ ਸਭ ਕੁਝ ਪਤਾ ਲੱਗ ਗਿਆ। ਜੇ ਮਨਜੀਤ ਪ੍ਰੀਤ ਦੇ ਹੁੰਦੇ ਹੋਏ ਮੇਰੇ ਨਾਲ ਇਹ ਹਰਕਤ ਕਰਦਾ ਤਾਂ ਕਦੇ ਵੀ ਮੇਰੇ ਨਾਲ ਵਿਆਹ ਨਾ ਕਰਵਾਉਂਦਾ ਤੇ ਮਨਜੀਤ ਕਦੇ ਵੀ ਮੇਰਾ ਸਕਾ ਪਿਓ ਨਹੀਂ ਬਣ ਸਕਦਾ ਸੀ ਤੇ ਮੇਰਾ ਪ੍ਰੀਤ ਦੇ ਨਾਲ ਵੀ ਰਿਸ਼ਤਾ ਟੁੱਟ ਜਾਣਾ ਸੀ। ਮੈਂ ਤੈਨੂੰ ਫਿਰ ਕਦੇ ਵੀ ਮਾਫ਼ ਨਹੀਂ ਕਰਨਾ ਸੀ, ਪਰ ਹੁਣ ਸਭ ਕੁਝ ਸਹੀ ਆ। ਮੈਂ ਕਦੇ ਵੀ ਪ੍ਰੀਤ ਨੂੰ ਇਹ ਗੱਲ ਨਹੀਂ ਦੱਸੂੰਗੀ, ਨਹੀਂ ਤਾਂ ਉਹ ਮੈਨੂੰ ਵੀ ਕਿਸੇ ਦਿਨ ਇਸ ਗੱਲ ਦਾ ਮਿਹਣਾ ਦੇ ਸਕਦਾ। ਪਰ ਪ੍ਰੀਤ ਮੈਨੂੰ ਬਹੁਤ ਪਿਆਰ ਕਰਦਾ। ਮੈਨੂੰ ਯਕੀਨ ਸੀ ਕਿ ਜੇ ਉਹਨੂੰ ਇਸ ਗੱਲ ਦਾ ਵੀ ਪਤਾ ਲੱਗਦਾ ਤਾਂ ਉਸਨੇ ਮੈਨੂੰ ਮਾਫ਼ ਕਰ ਦੇਣਾ ਸੀ।